ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ੇਖੂਪੁਰਾ ਖੁਰਦ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਤੇ ਤਹਿਸੀਲ ਜਿਹੜੀ ਦੋਸਤੋ ਬਟਾਲਾ ਲੱਗਦੀ ਹੈ ਇਸ ਪਿੰਡ ਤੋਂ। ਜਿਸ ਘਰ ਤੋਂ ਦੋਸਤੋ ਆਪਾਂ ਤੁਹਾਨੂੰ ਇਹ ਪਸ਼ੂ ਦਿਖਾ ਰਹੇ ਹਾਂ, ਘਰੇਲੂ ਪਸ਼ੂ ਨੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਕਾਰਨ ਬਣ ਗਿਆ ਸੀਗਾ। ਸੋ ਦੋਸਤੋ, ਵੀਰ ਦੇ ਫੋਰਨ ਜਾਣਾ ਸੀਗਾ, ਬਾਹਰ ਜਾਣ ਦਾ ਪ੍ਰੋਗਰਾਮ ਸੀਗਾ ਤੇ ਜਿਹੜੇ ਪਸ਼ੂ ਆ ਸਾਰੇ ਵਿਕਾਊ ਨੇ ਜਿੰਨੇ ਵੀ ਆਪਾਂ ਤੁਹਾਨੂੰ ਨਗ ਦਿਖਾਵਾਂਗੇ। ਪ੍ਰੋਪਰ ਇਨਫੋਰਮੇਸ਼ਨ ਵੀਰ ਗੁਰਪ੍ਰੀਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਪਹਿਲੇ ਨੰਬਰ ਤੇ ਦੋਸਤੋ ਇੱਕ niliravi ਦੀ ਬੱਲੀ ਜਿਹੜੀ ਤੁਸੀਂ ਇਹ ਝੋਟੀ ਦੇਖ ਰਹੇ ਹੋ, ਸੂਈ ਸਵਾਈ ਆ ਤੇ ਥੋੜ੍ਹੇ ਉੱਚੇ ਬੱਚੇ ਦੀ ਆ। ਦੁੱਧ ਪ੍ਰੋਪਰ ਕਿੰਨਾ ਹੈਗਾ, ਕੀ ਰੇਟ ਭਾਅ ਪੜਤਾ ਰਹੂਗਾ, ਇਹਦੀ ਵੀ ਗੱਲਬਾਤ ਕਰ ਲਾਂਗੇ। ਅਗਲੇ ਬੰਨੇ ਝੋਟੀ ਆ, ਬਣੀ ਆ, ਕੋਈ ਇੱਕ ਮਹੀਨਾ ਕੋਈ ਸਮਾਂ ਹੋ ਗਿਆ ਬਣੀ ਨੂੰ, ਇਹਦੀ ਡਿਟੇਲ ਪੁੱਛ ਲਾਂਗੇ ਤੇ ਕੀ ਰੇਟ ਭਾਅ ਪੜਤਾ। ਤੇ ਇੱਕ ਜਿਹੜੀ ਆ ਕਾਫੀ ਮਹੀਨਿਆਂ ਦੀ ਗੱਭਣ ਜਿਹੜੀ ਆ, 6-7 ਮਹੀਨਿਆਂ ਦੀ ਗੱਭਣ ਆ। ਅੱਗੇ ਵੈੜ ਤੁਸੀਂ ਲਾਲ ਵੈੜ ਦੇਖ ਰਹੇ ਹੋ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ ਤੇ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਪ੍ਰੋਪਰ ਗੱਲਬਾਤ ਕਰ ਲਾਂਗੇ, ਰੇਟ ਪੜਤਾ ਪੁੱਛ ਲਾਂਗੇ ਕੀ ਆ। ਇੱਕ ਲਾਸਟ ਤੇ ਆਪਾਂ ਜਿਹੜੀ ਦੋਸਤੋ ਤੁਹਾਨੂੰ ਇੱਕ ਕੱਟੀ ਦਿਖਾ ਦਾਂਗੇ, ਠੀਕ ਆ, ਉਮਰ ਪੁੱਛ ਲਾਂਗੇ, ਰੇਟ ਲੈ ਦੇ ਪੁੱਛ ਲਾਂਗੇ, ਠੀਕ ਹੈ ਜੀ। ਤੇ ਜੈਂਤੀਪੁਰਾ ਅੱਡਾ ਜਿਹੜਾ ਹੈਗਾ, ਜੈਂਤੀਪੁਰ ਇੱਕ ਛੋਟਾ ਜਿਹਾ ਸ਼ਹਿਰ ਵੀ ਹੈਗਾ। ਜੈਂਤੀਪੁਰ ਜਿਹੜਾ ਅੱਡਾ ਤੁਸੀਂ ਬਿਲਕੁਲ ਜਿਹੜਾ ਰਾਧਾ ਸੁਆਮੀ ਡੇਰਾ ਦੋਸਤੋ ਬਿਲਕੁਲ ਨਾਲ ਹੈਗਾ। ਸ਼ੇਖੂਪੁਰ ਪਿੰਡ ਬਿਲਕੁਲ ਰੋਡ ਦੇ ਨਾਲ ਲੱਗਦਾ ਪਿੰਡ ਹੈਗਾ, ਜੈਂਤੀਪੁਰਾ ਅੱਡਾ ਪੈਂਦਾ ਹੈਗਾ, ਠੀਕ ਹੈ ਜੀ। ਨੰਬਰ ਜਿਹੜੇ ਵੀਰ ਗੁਰਪ੍ਰੀਤ ਦੇ ਆਪਾਂ ਲਗਾਤਾਰ ਸਕਰੀਨ ਤੇ ਤਾਂ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦਾਂਗੇ, ਠੀਕ ਆ। ਵਧੇਰੇ ਗੱਲਬਾਤ ਤੁਸੀਂ ਉਹਨਾਂ ਨੰਬਰਾਂ ਤੇ ਕਰਕੇ ਪੁੱਛ ਸਕਦੇ ਹੋ। ਜਿੰਨੇ ਪਸ਼ੂ ਤੁਹਾਨੂੰ ਦਿਖਾਵਾਂਗੇ, ਬਾਕੀ ਝੋਟੀ ਦਿਖਾਵਾਂਗੇ। ਇਹ ਬਿਲਕੁਲ ਦੁੱਧ ਤੇ ਆ, ਚੁਆਈ ਕਰਕੇ ਤੁਸੀਂ ਚੈੱਕ ਪਾਸ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਇਹਦੇ ਮਨ ਜਿਹੜਾ ਥੱਲੇ ਬੱਚਾ ਵੀ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਹੈ ਜੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ। ਗੁਰਪ੍ਰੀਤ ਵੀਰੇ, ਅੱਜ ਜੈਂਤੀਪੁਰ ਅੱਡਾ ਨਾਲ ਹੀ ਲੱਗਦਾ ਆਪਣੇ?
ਹਾਂਜੀ, ਜੈਂਤੀਪੁਰ ਅੱਡਾ ਨਾਲ ਆ, ਸ਼ੇਖੂਪੁਰ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਤਹਿਸੀਲ ਬਟਾਲਾ ਜੀ।
ਹਾਂਜੀ।
ਤੇ ਨਾਲ ਵੀਰੇ ਇੱਕ ਤਾਂ ਬੱਜੂਮਾਨ ਪਿੰਡ ਬਿਲਕੁਲ ਲਾਗੇ ਆ ਗਿਆ।
ਹਾਂਜੀ, ਬਿਲਕੁਲ ਨਾਲ ਹੀ।
ਹੋਰ ਪਿੰਡ ਕਿਹੜੇ ਦੋ ਚਾਰ ਹੈਗੇ ਨਾਲ ਇੱਥੇ ਜੀ?
ਹੋਰ ਇੱਕ ਵੱਡਾ ਸ਼ੇਖੂਪੁਰ ਜੇ।
ਹਾਂਜੀ
ਹਾਂਜੀ, ਤੇ ਇੱਕ ਕੋਟਲੀ ਆ।
ਜੀ।
ਹਾਂਜੀ, ਤੇ ਇੱਕ ਜੈਂਤੀਪੁਰ ਅੱਡਾ ਵਾ।
ਇੱਕ ਜੈਂਤੀਪੁਰ ਅੱਡਾ, ਠੀਕ ਆ।
ਹਾਂਜੀ।
ਤੇ ਗੁਰਪ੍ਰੀਤ ਵੀਰੇ, ਪਸ਼ੂ ਘਰ ਦੇ ਹੀ ਹੈ ਹਨਾ?
ਹਾਂਜੀ, ਪਸ਼ੂ ਘਰ ਦੇ ਸਾਰੇ।
ਮਤਲਬ ਕਿ ਪਸ਼ੂ ਘਰ ਦੇ ਓਵਰਆਲ ਜਿੰਨੇ ਸਾਰੇ ਵੇਚਣੇ ਲਾਏ ਹੋਏ ਆ ਵਿਕਰੀ ਵਾਸਤੇ ਹਨਾ।
ਹਾਂਜੀ, ਸਾਰੇ ਸਾਰੇ।
ਤੇ ਪਹਿਲੇ ਨੰਬਰ ਤੇ ਆ ਜਾਈਏ, ਬਿਲਕੁਲ ਝੋਟੀ ਜਿਹੜੀ ਮੇਰੇ ਆਪਣੇ ਸਾਹਮਣੇ ਸਕਰੀਨ ਤੇ ਦਿਸ ਰਹੀ ਹੈ, ਇਹਦੀ ਡਿਟੇਲ ਵੀਰ ਦੱਸ ਦਈਏ ਵੀ ਬੱਲੀ niliravi ਦੀ ਇਹ ਝੋਟੀ ਆ, ਕੀ ਇਨਫੋਰਮੇਸ਼ਨ ਹੈ ਜੀ ਇਹਦੀ?
ਹਾਂਜੀ। ਇਹਦੇ ਵੀਰ ਜੀ 8 ਕਿਲੋ ਦੁੱਧ ਆ ਥੱਲੇ ਤੇ ਮਗਰ ਕਟੂ ਆ ਤੇ ਮਹੀਨੇ 3 ਹੋਏ ਸੂਈ ਨੂੰ।
ਹਾਂਜੀ। ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ ਇਹਦਾ ਮਤਲਬ ਧਾਰ ਧੂਰ ਸਭ ਕੁਝ ਬਿਲਕੁਲ ਓਕੇ ਆ, ਕਿਸੇ ਗੱਲ ਦਾ ਲਾਂਭਾ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਪਹਿਲੇ ਨੰਬਰ ਤੇ ਆਪਾਂ ਸ਼ੁਰੂਆਤ ਕੀਤੀ ਸੀ ਇਸ ਝੋਟੀ ਤੋਂ, ਠੀਕ ਆ। ਬੱਲੀ ਝੋਟੀ ਆ, niliravi ਦੀ ਆ, ਠੀਕ ਆ ਜੀ। ਤੇ 3 ਮਹੀਨੇ ਦੇ ਲਾਗੇ ਸਮਾਂ ਹੋ ਗਿਆ, 3 ਮਹੀਨੇ ਤੁਸੀਂ ਮੰਨ ਕੇ ਜਿਹੜੀ ਇਹ ਝੋਟੀ ਲੈ ਕੇ ਜਾ ਸਕਦੇ ਹੋ। ਤੇ ਸੂਆ ਪਹਿਲਾਂ ਨਹੀਂ ਸੂਈ ਸੀ ਨਾ ਜੀ?
ਪਹਿਲਾਂ ਸੂਈ ਸੀ ਹਾਂਜੀ।
ਪਹਿਲਾਂ ਜਿਹੜੀ ਝੋਟੀ ਹੈ ਸੂਈ ਹੈ, ਠੀਕ। ਬੱਚਾ ਥੱਲੇ ਜਿਹੜਾ ਹੈਗਾ ਮੇਲ ਕਾਫ ਹੈ, ਥੱਲੇ ਕੱਟਾ ਹੈ। ਕੱਟਾ ਮੈਂ ਤੁਹਾਨੂੰ ਦਿਖਾ ਦੂੰਗਾ ਦੋਸਤੋ ਵੀਡੀਓ ਦੇ ਵਿੱਚ। ਤੇ ਹੁਣ ਜਿਹੜਾ ਹਾਜ਼ਰ ਦੁੱਧ ਆ ਜਿਹੜਾ ਕਿਸੇ ਵੀਰ ਨੇ ਆ ਕੇ ਘਰੇ ਚਵਾਈ ਕਰ ਲੈਣੀ ਆ, ਉਹ 8 ਕਿਲੋ ਹੈ ਜੀ। 8 ਕਿਲੋ ਦੀ ਤੁਸੀਂ ਚਵਾਈ ਕਰ ਸਕਦੇ ਜੇ। ਤੇ ਬਾਕੀ ਬਿਲਕੁਲ ਆ ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਤੁਸੀਂ ਆਹ ਦੇਖ ਲਓ ਜੀ, ਠੀਕ ਆ। ਘਰ ਦੇ ਪਸ਼ੂ ਆ, ਥੋੜ੍ਹਾ ਜਿਹਾ ਮਾੜਾ ਮੋੜ ਜਿਹਾ ਡਰਦੇ ਆ ਜਦੋਂ ਓਪਰਾ ਕੋਈ ਆਪਾਂ ਕੋਲੇ ਜਾਂਦੇ ਆ ਨਾ, ਉਸ ਹਿਸਾਬ ਨਾਲ ਪਸ਼ੂ ਨੋਰਮਲੀ ਡਰਦੇ ਆ ਜਿਹੜੇ ਵੀ ਘਰ ਦੇ ਪਸ਼ੂ ਘਰੇਲੂ ਹੁੰਦੇ ਆ, ਠੀਕ ਆ। ਤੇ ਬਾਕੀ ਤੁਸੀਂ ਆ ਵੇਖੋ ਥਣ ਥੁਣ ਆਹ ਦੇਖੋ ਜੀ, ਠੀਕ ਆ ਜੀ। ਬਾਕੀ ਲੇਵਾ ਜਿਹੜਾ ਹੈਗਾ ਦੋਸਤੋ ਬਿਲਕੁਲ ਪੱਧਰ ਲੇਵਾ ਹੈਗਾ, ਠੀਕ ਆ। ਥਣ ਥੁਣ ਦਾ ਸਾਈਜ਼ ਚੰਗਾ ਤੇ ਚਵਾਈ ਵੀਰ ਤੋਂ ਪੁੱਛ ਲੈਂਦੇ ਆ। ਬਾਕੀ ਵੀਰ ਗੁਰਪ੍ਰੀਤ, ਚਵਾਈ ਪੋਲੀ ਹੈ ਵੀਰ ਬਾਬਾ?
ਬਿਲਕੁਲ ਰੂੰ ਵਰਗੀ ਵੀਰ ਜੀ।
ਠੀਕ ਆ।
ਹਾਂਜੀ, ਕੋਈ ਕਿਸੇ ਦਾ ਕੰਮ ਦਾ ਨਹੀਂ ਹੈਗਾ, ਬਿਲਕੁਲ ਸਹੀ ਹੈ।
ਕੋਈ ਭੂਰ ਛੱਟਾ ਤਾਂ ਨਹੀਂ ਕਿਸੇ ਥਣ 'ਚ? ਠੀਕ ਹੈ ਜੀ। ਮਾੜਾ ਦਿਖਾ ਦਈਏ ਖੋਲ ਕੇ ਜੀ।
ਹਾਂਜੀ ਵੀਰ ਜੀ, ਲਓ ਜੀ।
ਆਹ ਲਓ ਜੀ। ਬਾਕੀ ਸਾਰ ਤੇ ਨਿਸ਼ਾਨ ਵੀ ਹੈਗਾ ਦੋਸਤੋ, ਸੂਹ ਤੇ ਨਿਸ਼ਾਨ ਵੀ ਹੈਗਾ ਤੇ ਚਾਰੇ ਪੈਰ ਧੋਤੇ ਆ। ਤੇ ਮਾਰਕਿੰਗ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਥੋੜ੍ਹੀ ਜਿਹੀ ਵੱਧ ਹੈਗੀ ਆ, ਵਾਈਟਨੈਸ ਥੋੜ੍ਹੀ ਵੱਧ ਆ niliravi ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਸਫੇਦੀ ਥੋੜ੍ਹੀ ਜਿਹੀ ਵੱਧ ਆ। ਬਾਕੀ ਝੋਟੀ ਚੰਗੀ ਹੈ, ਪਤਲੀ ਚਮੜੀ ਆ। ਆਹ ਵੇਖੋ ਜੀ ਪਿੱਠ ਪੁੱਠਾ ਤੇ ਹਾਈਟ ਜਿਹੜੀ ਆ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਬੇਸ਼ੱਕ ਇਹਨੂੰ ਕਾਊਂਟ ਕਰ ਸਕਦੇ ਹੋ। ਇੱਕ ਥਣ ਜਿਹੜਾ ਮਗਰ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਹੈ ਉਹ ਵਾਈਟ ਹੈਗਾ, ਠੀਕ ਹੈ ਜੀ। ਇੱਕ ਚਿੱਟੇ ਥਣ ਵਾਲੀ ਹੈ। ਆਹ ਦੇਖੋ ਜੀ, ਆਹ ਲਓ ਜੀ। ਠੀਕ ਹੈ। ਅੱਛਾ ਵੀਰ ਗੁਰਪ੍ਰੀਤ, ਕਿੰਨੀ ਕੁ ਡਿਮਾਂਡ ਆ, ਮੁੱਲ ਕੀ ਕੀਤਾ?
ਇਹਦਾ ਵੀਰ ਜੀ 60,000 ਰੁਪਏ।
60,000।
ਹਾਂਜੀ ਵੀਰ ਜੀ।
ਤੇ ਕੋਈ ਲੈ ਦੇ ਵਾਲਾ ਹੀ ਆ ਜਾਂ ਵਿੱਚੋਂ ਹੋ ਜੂ ਮਾਨਤਾਨ ਖੁੱਲ੍ਹਾ ਜੀ?
ਕੋਈ ਗੱਲ ਨਹੀਂ, ਹੋ ਜਾਊਗਾ ਵੀਰ ਜੀ, ਜੇ ਕੋਈ ਵੀਰ ਭਰਾ ਆਊਗਾ ਮਾਨਤਾਨ ਪੂਰਾ ਹੋਊਗਾ ਇਹਦਾ।
ਠੀਕ ਹੈ, ਠੀਕ ਆ। ਪ੍ਰੋਪਰ ਹਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਹੀਟ ਹੂਟ ਕੋਈ ਤਾਰ ਤਾਂ ਨਹੀਂ ਦਿੱਤੀ ਕੋਈ ਕਿਸੇ ਨੇ?
ਨਹੀਂ, ਕੁਛ ਤੇ ਨਹੀਂ, ਕੁਛ ਨਹੀਂ।
ਹਜੇ ਤਾਂ 3 ਕੁ ਮਹੀਨੇ ਦਾ ਸਮਾਂ ਹੋਇਆ ਜਿਹੜਾ ਨਾ।
ਹਾਂਜੀ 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 ਹਾਂਜੀ, ਬਿਲਕੁਲ ਦਿਖਾਓ ਵੀਰ।
ਬੱਚਾ ਆਪਾਂ ਦਿਖਾ ਦਿੰਦੇ ਹਾਂ ਨਾਲ ਬੇਸ਼ੱਕ ਵੀ। ਬਾਕੀ ਮੁੱਲ ਜਿਹੜਾ ਕਿਸਾਨ ਵੀਰੋ ਵੀ 60,000 ਆ, ਠੀਕ ਆ, 60,000 ਆ। ਤੇ ਆਹ ਬੱਚਾ ਦੇਖ ਲਓ, ਠੀਕ ਆ ਜੀ। ਆਹ ਵੇਖ ਲਓ ਪਲਿਆ ਪਲਿਆ ਪੂਰਾ, ਕਿਉਂਕਿ ਫੀਡਾਂ ਫੂਡਾਂ ਵੀਰ ਹੁਣੀਆਂ ਦੇ ਵੀ ਕਾਫੀ ਜਿਹੜੇ ਕਾਫ ਸਟਾਰਟਰ ਤੇ ਕਾਫ ਗਰੋਵਰ ਬੱਚੇ ਨੂੰ ਜਾ ਰਹੇ ਸੀਗੇ, ਠੀਕ ਹੈ ਜੀ। ਤੇ 3 ਮਹੀਨੇ ਦਾ ਸੂਆ ਤੁਸੀਂ ਇਸ ਝੋਟੀ ਦਾ ਮੰਨ ਕੇ ਲੈ ਕੇ ਜਾ ਸਕਦੇ, ਮੁੱਲ 60,000 ਆ, ਠੀਕ ਆ। ਆਹ ਬੱਚਾ ਹੈਗਾ ਜੇ ਥੱਲੇ। ਤੇ ਇਸ ਤੋਂ ਬਾਅਦ ਦੋਸਤੋ ਦੂਜੇ ਨੰਬਰ ਤੇ ਇੱਕ ਨਾ ਝੋਟੀ ਆ ਵੀਰ ਦੇ ਕੋਲ, ਠੀਕ ਆ। ਉਮਰ ਪੁੱਛ ਲੈਂਦੇ ਆ ਤੇ ਬਣੀ ਆ ਸਮਾਂ ਪੁੱਛ ਲੈਂਦੇ ਆ। ਗੋਪੀ ਵੀਰ, ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਬਣੀ ਨੂੰ ਵੀ, ਤੇ ਇੱਕ ਉਮਰ ਦੱਸ ਦਿਓ ਵੀ ਸਹੀ।
ਇੱਕ ਮਹੀਨਾ ਹੋ ਗਿਆ ਵੀਰੇ ਇਹਨੂੰ ਬਣੀ ਨੂੰ, ਤੇ ਇਹ ਘਰ ਦੀ ਝੋਟੀ ਆ ਮੇਰੀ, ਠੀਕ ਹੈ।
ਹਾਂਜੀ। ਅੱਛਾ ਜੀ,
ਤੇ ਇਹਦੀ ਉਮਰ ਕੋਈ 28 ਕੁ ਸਾਲ ਹੋ ਗਈ, ਉਹ 28 ਕੁ ਮਹੀਨੇ ਹੋ ਗਈ ਆ।
28 ਕੁ ਮਹੀਨੇ ਆ ਜੀ।
ਹਾਂਜੀ, 28 ਕੁ
28 ਸਾਲ ਆ
28 ਕੁ
ਮਹੀਨੇ,
ਦੇ ਕਿੱਦਾਂ
ਮਹੀਨੇ ਆ ਜੀ, ਠੀਕ ਆ।
ਸੌਰੀ, 28 ਕੁ ਮਹੀਨੇ ਹੋ ਗਈ ਆ।
28 ਕੁ ਮਹੀਨੇ ਦੀ ਜਿਹੜੀ ਦੋਸਤੋ ਉਮਰ ਆ, ਠੀਕ ਆ।
ਆਦਾ ਬਲਾ
ਹਾਂਜੀ ਹਾਂਜੀ
ਤੇ ਆਹ ਤੁਸੀਂ ਵੇਖ ਲਓ ਝੋਟੀ, ਠੀਕ ਆ ਜੀ।
ਇਹ ਆਈ ਜੇ ਮੈਂ ਲੈ ਜਾਣਾ।
ਤਕਰੀਬਨ ਦੋਂਦੀ ਹੋ ਗਈ ਹੋਵੇਗੀ ਨਾ, 2.5 ਸਾਲਾਂ ਦਾ ਪਸ਼ੂ ਦੋਂਦਾ ਹੋ ਜਾਂਦਾ ਵੀ ਉੱਪਰ ਹੀ ਮਹੀਨੇ ਕੋਈ 2-3 ਕੁ ਮਹੀਨੇ ਉੱਪਰ ਹੀ ਚੱਲਣ ਡਏ ਹਨਾ।
ਹਾਂਜੀ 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 ਹਾਂਜੀ
ਤੇ ਆਹ ਵੇਖੋ ਜੀ, ਝੋਟੀ ਘਰ ਦੀ ਆ, ਸਾਂਭ ਸੰਭਾਲ ਵੀਰ ਦੀ ਵੇਖ ਲਓ, ਕੱਦ ਕਾਠ ਵੇਖ ਲਓ, ਪਿੱਠ ਪੁੱਠਾ ਵੇਖ ਲਓ ਪੂਰੀ, ਆਪਾਂ ਖੋਲ ਕੇ ਵੀ ਤੁਹਾਨੂੰ ਦਿਖਾ ਦਾਂਗੇ। ਆਹ ਸਿੰਗੀ ਸੁੰਗੀ ਦੇਖ ਲਓ ਜੀ, ਆਹ ਫੇਸ ਕੁਆਲਿਟੀ ਹੈ ਝੋਟੀ ਦੀ।
ਵੀਰ ਜੀ, ਇਹਦੀ ਮਾਂ ਜਿਹੜੀ ਆ 17 ਕਿਲੋ ਦੁੱਧ ਕੱਢਦੀ ਸੀ, 18 ਕਿਲੋ ਮੇਰੇ ਕੋਲ।
ਮਦਰ ਵੀ ਫਿਰ ਇਸੇ ਤਰ੍ਹਾਂ ਸੀ, ਮੁਰ੍ਹਾ ਦੇ ਵਿੱਚ ਇਸੇ ਤਰ੍ਹਾਂ ਕਾਲੀ ਸੀਗੀ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਇੱਕ ਰੰਗ ਕਾਲੀ, ਪਿਓ ਵੀ ਇਹਦਾ ਕਾਲਾ ਬੱਕਰਾ ਵਾ।
ਅੱਛਾ, ਬਿਲਕੁਲ ਮੁਰ੍ਹਾ ਦੇ ਅੱਗੇ ਮਾਲੀ ਤੋਂ ਜਦੋਂ ਕ੍ਰੋਸ ਹੋਈ ਸੀ ਇਹਦੀ ਮਦਰ, ਘਰ ਦੇ ਮਾਲੀ ਸੀਗੇ,
ਹਾਂਜੀ ਹਾਂਜੀ, ਮਾਲੀ ਵੀ ਕਰਦਾ ਸੀ। ਹਾਂਜੀ
ਠੀਕ ਹੈ। ਤੇ ਮਦਰ ਦਾ ਮਿਲਕ 16 ਕੁ ਕਿਲੋ ਹੈ।
ਹਾਂ, 16-17 ਕਿਲੋ ਦੁੱਧ ਕੱਢਦੀ ਰਹੀ ਉਹ ਮੇਰੇ ਕੋਲ।
ਇਹਨੂੰ ਮਾੜਾ ਹਿੱਕ ਕੇ ਦਿਖਾਈਏ, ਝੋਲੀ ਝਾਲੀ ਦਿਖਾ ਦਈਏ ਥਣ ਥੁਣ ਜੀ।
ਹਾਂਜੀ ਹਾਂਜੀ, ਲਓ ਵੀ।
ਇੱਕ ਮਹੀਨੇ ਦੀ ਵੀਰੋ ਸੌਰੀ ਆ, ਠੀਕ ਆ। ਇੱਕ ਮਹੀਨੇ ਦੀ ਜਿਹੜੀ ਆ ਇਹ ਆਈ ਕਰਵਾਈ ਸੀ ਕਿ ਮਾਲੀ ਤੋਂ ਕਰਾਈ ਹੁਣ ਅੱਗੇ?
ਇਹ ਮਾਲੀ ਕੋਲ ਹੋਈ ਸੀ।
ਹੁਣ ਜੰਪ ਮਾਲੀ ਤੋਂ ਹੋਈ ਆ, ਫਿਰ ਚਾਂਸ ਪੂਰੇ ਹੋ ਵੀ ਸਕਦੇ ਅੱਗੇ ਕਿਸਮਤ ਆ ਹਰ ਇੱਕ ਦੀ, ਅੱਗੇ ਕਿਸਮਤ ਆ ਵੀਰ, ਕਿਸੇ ਦਾ ਲੱਕ ਆ।
ਹਾਂਜੀ ਹਾਂਜੀ, ਅੱਗੇ ਤਾਂ ਕਿਸਮਤ ਆ ਵੀਰ ਜੀ। ਹਾਂਜੀ,
ਆਹ ਜਿਹੜੇ ਦੋਸਤੋ ਚਾਰ ਥਣ ਆ, ਝੋਲੀ ਝੂਲੀ ਵੱਟ ਵੁੱਟ ਪੂਰੇ ਆ, ਠੀਕ ਆ।
ਆਹੋ।
ਤੇ ਆਹ ਕੱਟੀ ਹੈਗੀ ਆ ਵੀਰ ਦੇ ਕੋਲ, ਝੋਟੀ ਆ, 28 ਕੁ ਮਹੀਨੇ ਦੀ ਜਿਹੜੀ ਆ ਉਮਰ ਆ, ਠੀਕ ਆ। ਮੂੰਹ ਮੱਥੇ ਦੀ ਬਹੁਤ ਸੋਹਣੀ ਆ। ਅੱਗੇ ਜਿਹੜੇ ਵੀਰ ਨੇ ਖਾਸ ਤੌਰ ਤੇ ਸੇਵਾ ਕਰਨੀ ਹੈਗੀ, ਸਾਂਭ ਸੰਭਾਲ ਕਰਨੀ ਆ, ਪਸ਼ੂ ਦੇ ਉੱਪਰ ਜ਼ੋਰ ਲਾਉਂਗੇ ਤੁਸੀਂ ਤੇ ਝੋਟੀ ਤੁਸੀਂ ਹੋਰ ਵੀ ਚੰਗੀ ਤਕੜੀ ਬਣਾ ਸਕਦੇ ਹੋ। ਹਜੇ 28 ਕੁ ਮਹੀਨੇ ਉਮਰ ਆ, ਠੀਕ ਆ। ਆਹ ਦੇਖੋ ਦੋਸਤੋ, ਮੂੰਹੋਂ ਜਿਹੜੀ ਆ ਦੋ ਦੰਦ ਆ ਜੀ। ਆਹ ਦੇਖੋ ਦੋਂਦੀ ਆ ਜੀ, ਕਰੋ ਚੈੱਕ। ਆਹ ਵੇਖੋ ਐਨ ਤਸੱਲੀ ਨਾਲ ਮੇਰਾ ਵੇਖ ਲਓ ਵੀਰ, ਵੇਖ ਲਓ ਬਿਲਕੁਲ। ਬਾਕੀ ਸਾਰੇ ਦੁੱਧ ਦੰਦ ਨੇ, ਵਿਚਲੇ ਜਿਹੜੇ ਦੰਦ ਆ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। 27 ਦੰਦ ਵਿਚਲੇ ਆਏ ਆ, ਦੋਂਦੀ ਆ ਜੀ, ਠੀਕ ਹੈ ਭਰਾ ਜੀ, ਠੀਕ ਆ। ਤੇ ਇੱਕ ਮਹੀਨੇ ਦੀ ਸੌਰੀ ਆ, ਠੀਕ ਆ। ਤੇ ਬਾਕੀ ਗੁਰਪ੍ਰੀਤ ਭਾਈ, ਮੁੱਲ ਇਹਦਾ ਕੀ ਲੈਣ ਦੇਣ ਰੱਖਿਆ ਫਿਰ?
ਇਹਦਾ ਵੀਰ ਜੀ 35,000 ਰੁਪਏ।
35,000, ਠੀਕ ਹੈ।
ਹਾਂਜੀ
ਬਾਕੀ ਕੋਈ ਫਿਕਸ ਨਹੀਂ ਹੈਗਾ ਮੁੱਲ ਵੀ, ਸਾਰਿਆਂ ਦੇ ਵਿੱਚੋਂ ਮਾਨਤਾਨ ਹੋ ਜਾਊਗਾ,
ਹਾਂਜੀ, ਕੋਈ ਮਾਣ ਤਾਣ ਹੋ ਜਾਊਗਾ ਵੀਰ ਜੀ, ਕੋਈ ਆਪਣਾ ਵੀਰ ਭਰਾ ਹੋਵੇ, ਮਾਣ ਤਾਣ ਪੂਰਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਝੋਟੀ ਦੋਂਦੀ ਆ, ਠੀਕ ਆ, ਤੇ ਬਿਲਕੁਲ ਸੌਰੀ ਅੱਗੇ ਕਿਸੇ ਵੀਰ ਦਾ ਲੱਕ ਆ, ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦਿੰਦਾ ਵੀ ਕਿਸਮਤ ਆ, ਮਹੀਨੇ ਦੀ ਜਿਹੜੀ ਬਣੀ ਹੈਗੀ ਆ ਮਾਲੀ ਤੋਂ ਹੀ ਬਣੀ ਹੈਗੀ, ਕ੍ਰੋਸ ਜੰਪ ਮਾਲੀ ਤੋਂ ਹੀ ਹੋਈ ਆ, ਠੀਕ ਆ। ਤੇ 35,000 ਜਿਹੜੀ ਆ ਲੈ ਦੇ ਡਿਮਾਂਡ ਜਿਹੜੀ 35 ਆ। ਬਾਕੀ ਤੁਸੀਂ ਤਾਲਮੇਲ ਬਿਠਾ ਲਿਓ, ਜਿੱਥੋਂ ਤੱਕ ਵੀ ਤੁਹਾਨੂੰ ਸੈੱਟ ਲੱਗਦਾ ਹੋਇਆ ਉੱਥੋਂ ਤੱਕ ਜਿਹੜਾ ਵੀਰ ਦੇ ਦੂਗਾ, ਜਿੱਥੋਂ ਤੱਕ ਪੁੱਗੀ ਇਹਨੂੰ। ਇੱਕ ਬਾਈ ਗੁਰਪ੍ਰੀਤ, ਇਹਨੂੰ ਖੋਲ ਕੇ ਮਾੜਾ ਦਿਖਾ ਦਾਂਗੇ ਜੀ।
ਲਓ ਵੀਰ ਜੀ, ਲਓ।
ਹਾਂਜੀ, ਤੋੜ ਦੋ ਮਾੜਾ ਜਿਹਾ। ਆਹ ਦੇਖੋ ਜੀ, ਠੀਕ ਆ। ਆਹ ਵੇਖੋ ਜੀ, ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ ਦੋਸਤੋ, ਬਿਲਕੁਲ ਠੰਡੀ ਧੀਰੀ ਹੈ, ਕਿਉਂਕਿ ਘਰ ਦੇ ਪਸ਼ੂ ਆ। ਮੈਂ ਪਹਿਲਾਂ ਜ਼ਿਕਰ ਕਰਤੀ ਸੀ ਗੱਲ ਵੀ ਮਾੜਾ ਮੋਟਾ ਤਾਂ ਕਈ ਵਾਰ ਓਪਰਾ ਜਿਹਾ ਕਰਦੇ ਵੀ ਆ ਵੇਖ ਕੇ। ਹਾਂਜੀ, ਲੈ ਆਓ ਵੀਰ ਗੁਰਪ੍ਰੀਤ, ਲੈ ਆਓ ਬਈ। ਵੇਖਿਆ ਜੀ, ਬਾਕੀ ਆਹ ਝੋਲੀ ਆ ਦੋਸਤੋ, ਆਹ ਥਣ ਆ ਬਿਲਕੁਲ ਵੇਖ ਸਕਦੇ ਹੋ ਤੁਸੀਂ, ਹੈ ਨਾ। ਵੱਟ ਵੁੱਟ ਕਾਫੀ ਜ਼ਿਆਦਾ ਆ ਤੇ ਝੋਟੀ ਦਾ ਜਿਹੜਾ ਮਦਰ ਰਿਕਾਰਡ ਸੀਗਾ ਦੁੱਧ ਦਾ, ਉਹ ਵੀ ਕਾਫੀ ਚੰਗਾ ਸੀਗਾ, ਠੀਕ ਆ। ਮੁੱਲ ਬਿਲਕੁਲ ਜੈਨੂਅਨ ਆ ਦੋਸਤੋ। ਜੇਕਰ ਆਪਾਂ ਅੱਜ ਕੱਲ੍ਹ ਮੱਝਾਂ ਦੀ ਗੱਲ ਕਰ ਲਈਏ ਤਾਂ ਲੱਖੋਂ ਬਾਹਰ ਮੱਝਾਂ ਜਿਹੜੀਆਂ ਤਾਜ਼ੀਆਂ ਸੂਈਆਂ ਮਿਲਦੀਆਂ ਪਈਆਂ, ਜਿਸ ਤਰ੍ਹਾਂ ਦੀ ਮਰਜ਼ੀ ਲੈ ਲਈਏ। ਤੇ ਝੋਟੀ ਬਣੀ ਬੱਤਰੀ ਆ, ਕੋਈ ਪਾਲਣ ਦੀ ਲੋੜ ਨਹੀਂ ਅੱਗੇ ਬਿਲਕੁਲ, ਜੇਕਰ ਨਿਕਲ ਆਉਂਦੀ ਆ ਤੇ ਵਾਧੇ ਬੰਦੀ ਆ, ਠੀਕ ਆ ਜੀ। ਇਸ ਤੋਂ ਬਾਅਦ ਇੱਕ ਵਹਿੜ ਆ ਵੀਰ ਦੇ ਕੋਲ, ਠੀਕ ਆ। ਤੇ ਗੁਰਪ੍ਰੀਤ ਭਾਈ, ਇਹ ਪਹਿਲਾ ਸੂਆ ਆਪਾਂ ਹੀ ਚੋਈ ਹੈ ਵਹਿੜ?
ਹਾਂਜੀ ਵੀਰ ਜੀ।
ਠੀਕ ਆ ਜੀ, ਕ੍ਰੋਸ ਅੰਗ ਆ ਗਿਆ ਨਾ ਜੀ, ਸਾਹੀਵਾਲ ਦਾ ਕ੍ਰੋਸ ਹੋ ਗਿਆ।
ਹਾਂਜੀ, ਸਹੀ ਗੱਲ, ਹਾਂਜੀ।
ਤੇ ਇਹਦੀ ਹੁਣ ਡਿਟੇਲ ਕੀ ਆ, ਸੂਏ ਦੂਜੇ ਲਈ ਬਣੀ ਹੈਗੀ ਆ?
ਦੂਜੇ ਸੂਏ ਦੀ ਬਣੀ ਆ, 7 ਮਹੀਨਿਆਂ ਦੀ ਗੱਭਣ ਆ।
7 ਮਹੀਨਿਆਂ ਦੀ ਗੱਭਣ, 7 ਮਹੀਨਿਆਂ ਦੀ ਆ।
ਹਾਂਜੀ। ਹਾਂਜੀ।
ਤੇ ਸਮਾਂ ਰਹਿ ਗਿਆ ਫਿਰ ਸਾਰਾ 3 ਕੁ ਮਹੀਨੇ, 2 ਕੁ ਮਹੀਨੇ ਰਹਿ ਗਿਆ, 2 ਮਹੀਨੇ ਰਹਿ ਗਿਆ, 9ਵੇਂ ਮਹੀਨੇ ਸੂ ਪੈਣਾ ਇਹਨੇ।
ਹਾਂਜੀ, 2 ਕੁ ਮਹੀਨੇ। ਹਾਂਜੀ ਹਾਂਜੀ।
2 ਮਹੀਨੇ ਦਾ ਭਰਾਵੋ ਸਮਾਂ ਰਹਿ ਗਿਆ, ਠੀਕ ਆ। ਤੇ ਆਹ ਵੇਖੋ ਵੈੜ, ਮੂੰਹ ਮੱਥਾ ਵੇਖੋ, ਰੰਗ ਢੰਗ ਵੇਖੋ, ਪੂਰੀ ਪੂਰੀ ਖੂਬਸੂਰਤ ਆ, ਬਿਊਟੀਫੁਲ ਦੀ ਜੇਕਰ ਗੱਲ ਕਰੀਏ ਤਾਂ ਸੋਹਣੀ ਸੁਨੱਖੀ ਪੂਰੀ ਆ ਵੈੜ, ਰੰਗ ਵੀ ਬਹੁਤ ਪਿਆਰਾ, ਠੀਕ ਆ। ਸਾਹੀਵਾਲ ਦੇ ਵਿੱਚ ਆ, ਅੱਖਾਂ ਤੁਸੀਂ ਵੇਖੋਗੇ ਰੈੱਡ ਅੱਖਾਂ ਨੇ, ਆ ਵੇਖੋ। ਤੇ 7 ਮਹੀਨਿਆਂ ਦੀ ਬਿਲਕੁਲ ਗੱਭਣ ਆ। ਇਸ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ 14 ਅਪ੍ਰੈਲ ਨੂੰ ਅੱਜ, ਠੀਕ ਆ। ਤੇ ਇਹਦਾ ਵੀਰ ਪਹਿਲੇ ਸੂਏ ਦੀ ਜੇਕਰ ਗੱਲ ਕਰ ਲਈਏ, ਹੁਣ ਤਾਂ ਦੁੱਧੋਂ ਡਰਾਈ ਹੈ ਨਾ, ਦੁੱਧੋਂ ਸੁੱਕੀ ਹੁਣ ਤਾਂ ਨਾ, ਭੱਜੀ ਆਪਾਂ ਕਹਿ ਲਈਏ।
ਹਾਂਜੀ ਹਾਂਜੀ, ਹੁਣ ਨਹੀਂ। ਹਾਂਜੀ ਹਾਂਜੀ, ਭੱਜੀ ਹੈ, ਹਾਂਜੀ।
ਤੇ ਪਹਿਲੇ ਸੂਏ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਚੋਂਦੀ ਰਹੀ ਘਰੇ ਆਪਣੇ?
ਇਹਦੇ ਵਿੱਚ ਜੀ 12 ਕਿਲੋ, 13 ਕਿਲੋ ਦੁੱਧ ਹੈ।
12 13, 12 13।
ਹਾਂਜੀ।
ਫੈਟ ਫੂਡ ਵੀ ਸੋਹਣੀ ਆਉਂਦੀ ਹੋਣੀ ਹੈ, ਠੀਕ ਆ।
ਫੈਂਟ ਵੀ ਸੋਹਣੀ ਹੈ। ਹਾਂਜੀ।
ਤੇ ਹੁਣ 7 ਮਹੀਨੇ ਦੀ ਗੱਭਣ ਦਾ ਮੁੱਲ ਇਹਦਾ ਕੀ ਵੀਰ ਕੀ ਰੱਖਿਆ ਲੈ ਦੇ?
ਇਹਦਾ ਵੀ ਜੀ ਮੁੱਲ ਹੈਗਾ ਜੇ 35,000 ਰੁਪਈਆ।
35,000, ਠੀਕ ਆ, 35,000 ਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
35,000 ਭਰਾਵੋ ਮੁੱਲ ਆ, ਠੀਕ ਆ, 35,000 ਮੁੱਲ ਆ। ਵਿੱਚੋਂ ਹਰ ਇੱਕ ਪਸ਼ੂ ਦੇ ਗੁੰਜਾਇਸ਼, ਮੈਂ ਪਹਿਲਾਂ ਕਿਹਾ ਤਾਂ ਸੀ ਫਿਕਸ ਨਹੀਂ ਗਾ, ਥੋੜ੍ਹੀ ਬਹੁਤੀ ਵਿੱਚ ਲੈਸ ਹੋ ਜਾਊਗੀ। ਘਰ ਆਇਆਂ ਦਾ ਮਾਣ ਜਿਹੜਾ ਹੈਗਾ ਸਤਿਕਾਰ ਆ, ਕੋਈ ਪਿਆਰ ਮੁਹੱਬਤ ਜ਼ਰੂਰ ਵੀਰਾਂ ਦਾ ਵੀ ਕਰਾਂਗੇ, ਛੋਟ ਛੱਪਾ ਵਿੱਚੋਂ ਜ਼ਰੂਰ ਹੋਊਗਾ। ਵੇਲ ਵੂਲ ਵੇਖ ਲਓ ਬੈਠ ਦੀ ਤੁਸੀਂ ਵੀ ਤਿਆਰ ਹੋਈ, ਆਪਾਂ ਜਿੰਨੇ ਦੀ ਮਰਜ਼ੀ ਚਲੋ ਆਨੇ ਵੇਚ ਲੈਂਦੇ ਹਾਂ, ਪਰ ਕਿਸੇ ਘਰੇਲੂ ਵੀਰ ਨੇ ਖਰੀਦਣੀ ਆ ਤਾਂ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਤੁਸੀਂ ਜਿਹੜੀ ਲੈ ਕੇ ਜਾ ਸਕਦੇ ਹੋ। ਹੁਣ ਦੁੱਧੋਂ ਡਰਾਈ ਆ, ਠੀਕ ਹੈ ਜੀ, ਦੁੱਧੋਂ ਭੱਜੀ ਆ। ਤੇ ਥਣ ਥੁਣ ਤੁਸੀਂ ਵੇਖ ਲਓ, ਬਾਕੀ ਥਣ ਥੁਣ ਵੀਰ ਪ੍ਰੋਪਰ ਐਨ ਚੱਲਦੇ ਛੱਡੇ ਆਪਾਂ, ਠੀਕ ਆ।
ਪ੍ਰੋਪਰ ਪੂਰੇ ਪੂਰੇ ਚੱਲਦੇ ਵੀਰ ਜੀ।
ਤੇ 35,000 ਆ, ਇਹਨੂੰ ਖੋਲ ਦਈਏ ਵੀਰ।
ਪੂਰੇ। ਹਾਂਜੀ, ਲਓ ਜੀ।
ਵੈੜ ਚੰਗੀ ਹੈ ਦੋਸਤੋ, ਠੀਕ ਆ। 35,000 ਜਿਹੜੀ ਡਿਮਾਂਡ ਆ ਤੇ 12-13 ਦੀ ਜਿਹੜੀ ਚਵਾਈ ਆ, 12-13 ਕਿਲੋ ਦੀ ਪਹਿਲੇ ਸੂਏ ਇਸ ਵੈੜ ਦੇ ਥੱਲਿਓਂ ਕੀਤੀ ਹੈ ਵੀਰ ਹੁਣ। ਲੈ ਆਓ ਜੀ।
ਲਓ ਵੀ ਭਰਾਵੋ, ਇਹ ਤੀਜੇ ਨੰਬਰ ਤੇ ਵਹਿੜ ਆ, ਠੀਕ ਆ। ਵਹਿੜ ਇੱਕ ਹੀ ਆ ਵਿੱਚ, ਬਾਕੀ ਮੱਝਾਂ ਝੋਟੀਆਂ ਹੀ ਤੁਹਾਨੂੰ ਮਿਲਣੀਆਂ ਜਿਹੜੀਆਂ ਵਿਕਾਊ ਆ। ਇਸ ਤੋਂ ਬਾਅਦ ਇੱਕ ਕੱਟੀ ਆ, ਠੀਕ ਆ। ਤੇ ਗੁਰਪ੍ਰੀਤ ਭਾਈ, ਇਹਦੀ ਉਮਰ ਕਿੰਨੀ ਕੁ?
ਇਹਦੀ ਵੀਰ ਜੀ 16 ਮਹੀਨੇ ਉਮਰ ਆ।
16 ਕੁ ਮਹੀਨੇ ਦੀ ਆ।
ਹਾਂਜੀ।
ਤੇ ਮਦਰ ਇਹਦੀ ਆਪਣੇ ਕੋਲ ਹੀ ਆ?
ਮਦਰ ਇਹਦੀ ਵੇਚਤੀ, ਸੇਲ ਕਰਤੀ ਸੀ।
ਵੇਚਤੀ ਸੀ। ਕੀ ਰਿਕਾਰਡ ਕੋਡ, ਦੁੱਧ ਕਿੰਨਾ ਕੁ ਸੀਗਾ?
ਹਾਂਜੀ। ਉਹਨਾਂ ਦੇ ਥੱਲੇ 13-14 ਕਿਲੋ ਦੁੱਧ ਦਿੰਦੀ ਰਹੀ।
ਦਿੰਦੀ ਰਹੀ ਸੀ ਇਹਨਾਂ?
ਹਾਂਜੀ।
ਠੀਕ ਆ ਜੀ।
ਹਾਂਜੀ।
ਤੇ ਹੈ ਪਰ ਕਾਲੀ ਸੀ ਜਾਂ ਇਸੇ ਤਰ੍ਹਾਂ ਕੁਛ ਰੰਗ ਢੰਗ ਸੀ?
ਨਹੀਂ, ਇਸ ਤਰ੍ਹਾਂ ਦੀ ਬਿਲਕੁਲ।
ਠੀਕ ਆ। ਅੱਖ ਉੱਖ ਜਿਹੜੀ ਦੋਸਤੋ ਬਿੱਲੀ ਮਣਕੀ ਅੱਖ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਮੂੰਹ ਮੱਥਾ ਤੁਸੀਂ ਵੇਖ ਲਓ ਕੱਟੀ ਦਾ, ਕੱਟੀ ਚੰਗੀ ਆ। 16 ਕੁ ਮਹੀਨੇ ਉਮਰ?
ਹਾਂਜੀ, 16 ਮਹੀਨੇ।
16 ਕੁ ਮਹੀਨੇ ਉਮਰ ਹੈ। ਤੇ ਬਿਲਕੁਲ ਆ ਵੇਖੋ, ਸਿੰਗ ਸੁੰਗ ਰਾਉਂਡ ਸ਼ੇਪ ਦੇ ਵਿੱਚ ਕਰਨਾ ਸ਼ੁਰੂ ਕਰਤਾ ਕੱਟੀ ਨੇ, ਠੀਕ ਆ। ਸਿੰਗ ਸੁੰਗ ਜ਼ਿਆਦਾ ਦੂਰ ਨਹੀਂ, ਖੁੱਲ੍ਹਾ ਨਹੀਂ ਕਰੂਗੀ ਵੀ ਇੱਥੋਂ ਗੁਲਾਈ ਕਰ ਲਈ ਹੈ। ਤੇ ਆਹ ਜਿਹੜਾ ਮੂੰਹ ਮੱਥਾ, ਫੇਸ ਕੁਆਲਿਟੀ ਆ, ਇਹ ਖਾਸ ਤੌਰ ਤੇ ਦੋਸਤੋ ਕੱਟੀ ਛੋਟੀ ਆ, 16 ਕੁ ਮਹੀਨੇ ਦੀ ਆ। ਜੇਕਰ ਕਿਸੇ ਵੀਰ ਨੇ ਮੱਝ ਲਿਜਾਣੀ ਆ, ਪਹਿਲੇ ਨੰਬਰ ਵਾਲੀ ਨੀਲੀ ਦੀ ਦਿਖਾਤੀ ਆ, ਵੀ ਉਹਦੇ ਨਾਲ ਤੁਸੀਂ ਕੱਟੀ ਦੇ ਵੀ ਸ਼ੌਕੀਨ ਹੋ ਤੇ ਨਾਲ ਕੱਟੀ ਦਾ ਸੌਦਾ ਵੀ ਕਰ ਲਿਓ, ਠੀਕ ਆ। ਟਰਾਂਸਪੋਰਟ ਦਾ ਖਰਚਾ ਬਚ ਜੂਗਾ। ਜੇ ਕਿਸੇ ਵੀਰ ਨੇ ਉਚੇਚੇ ਤੌਰ ਤੇ ਇਕੱਲੀ ਵੀ ਲੈ ਕੇ ਜਾਣੀ ਆ, ਉਹ ਤੁਹਾਡੀ ਆਪਣੀ ਇੱਛਾ, ਜਿਹੜਾ ਵੀਰ ਕੋਈ ਖਰੀਦੂਗਾ। ਬਾਕੀ ਮੱਝ, ਗਾਂ ਤੇ ਝੋਟੀ ਦੇ ਨਾਲ ਜਿਹਦੇ ਨਾਲ ਤੁਸੀਂ ਮਰਜ਼ੀ ਪਾ ਸਕਦੇ ਜੇ, ਵੀਰ ਨੇ ਤਾਂ ਸੇਲ ਕਰਨੀ ਆ। ਤੇ ਉਮਰ 16 ਮਹੀਨੇ ਦੀ, ਤਾਂ ਮੁੱਲ ਵੀਰ?
ਇਹਦਾ ਮੁੱਲ ਵੀ ਜੀ 24,000 ਰੁਪਏ।
24,000?
ਹਾਂਜੀ।
ਠੀਕ ਆ, ਵਿੱਚੋਂ ਖੁੱਲ੍ਹਾ ਮਾਨਤਾਨ ਹੋ ਜੂਗਾ ਜੀ?
ਖੁੱਲ੍ਹਾ ਹੋ ਜੂ ਵੀਰ ਜੀ।
ਠੀਕ ਆ। 24,000 ਭਰਾਵੋ ਇਸ ਕੱਟੀ ਦੀ ਜਿਹੜੀ ਡਿਮਾਂਡ ਆ, ਠੀਕ ਆ। 24,000 ਜ਼ਰੂਰ ਤੁਸੀਂ ਚੇਤੇ ਰੱਖ ਲਿਓ, ਧਿਆਨ 'ਚ ਰੱਖ ਲਿਓ। ਇਹਨੂੰ ਵੀ ਘੁਮਾਇਓ ਮਾੜਾ, ਦਿਖਾ ਦਈਏ ਥਣ ਥੁਣ, ਇਤਨੇ ਦਿਖਾ ਦਈਏ, ਕੋਈ ਗੱਲ। ਆਹ ਵੇਖੋ ਦੋਸਤੋ, ਥਣ ਥੁਣ ਵੇਖੋ ਕਿਵੇਂ ਮੋਟੇ ਥਣ ਨੇ, ਵਿੱਥ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਆਹ ਕਰੋ ਚੈੱਕ, ਆਹ ਵੇਖੋ,
ਠੰਡੀ ਧੀਰੀ ਆਈ ਹੈ।
ਆਹ ਵੇਖੋ ਜੀ। ਆਹ ਮੇਰਾ ਵੀਰ ਚੰਗੀ ਤਸੱਲੀ ਨਾਲ ਵੇਖ ਲਓ, ਚਾਰ ਥਣ ਹੈ, ਠੀਕ ਹੈ। ਆਹ ਕਰੋ ਚੈੱਕ ਜੀ, ਠੀਕ ਹੈ। ਵੱਟ ਵੁੱਟ ਬਹੁਤ ਆ। ਤੇ ਸੇਵਾ ਕਰਕੇ ਦੋਸਤੋ ਇੱਥੋਂ ਤਕਰੀਬਨ ਬੱਚੇ ਅੱਗੇ ਝੋਟੀਆਂ ਵੱਡੀਆਂ ਤੇ ਬਾਅਦ 'ਚ ਮੱਝਾਂ ਤਿਆਰ ਹੁੰਦੀਆਂ ਨੇ। ਸੇਵਾ ਵੀਰ ਜਿਹੜਾ ਕਰੂਗਾ ਉਹ ਖਾਸ ਤੌਰ ਤੇ ਜ਼ਰੂਰ ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ। ਤੇ ਗੁਰਪ੍ਰੀਤ ਭਾਈ, ਨੰਬਰ ਆਪਣੇ ਸੰਪਰਕ ਦੇ ਦਿਓ ਜੀ।
88472 82751।
ਹਾਂਜੀ। ਹਾਂਜੀ, ਠੀਕ ਹੈ ਭਰਾ।
ਹਾਂਜੀ। ਠੀਕ ਹੈ ਵੀਰ ਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਪ੍ਰੀਤ ਦੇ, ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।